ਅੱਜ ਨਹੀਂ ਜੀ ਖੜੇ, 1983 ਦੇ ਖੜੇ ਆ ਪੰਥ ਦੇ ਨਾਲ ਔਰ ਪੰਜਾਬ ਦੇ ਨਾਲ। ਹਥਿਆਰਬੰਦ ਸੰਘਰਸ਼ ਹੋਇਆ, ਉਹਦੇ 'ਚ ਖੜੇ ਡਟ ਕੇ, ਮਾਨ ਸਾਹਿਬ ਨਾਲ ਖੜੇ, ਦੀਪ ਸਿੱਧੂ ਨਾਲ ਖੜੇ, ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨਾਲ ਖੜੇ, ਹਮੇਸ਼ਾ ਪੰਜਾਬ ਔਰ ਪੰਥ ਨਾਲ ਖੜੇ ਆ।
ਦੀਪ ਸਿੱਧੂ ਦੀ ਸਟੇਜਾਂ ਤੇ ਅੱਜ ਕਿਤੇ ਨਾ ਕਿਤੇ ਘਾਟ ਨਜ਼ਰ ਆਉਂਦੀ ਹੈ ਬਾਈ ਦੀਪ ਸਿੱਧੂ।
ਜਿੰਨਾ ਚਿਰ ਖਾਲਸਾ ਰਾਜ ਨਹੀਂ ਬਣ ਜਾਂਦਾ, ਓਨਾ ਚਿਰ ਦੀਪ ਸਿੱਧੂ ਦੀ ਘਾਟ ਰੜਕਦੀ ਰਹੂਗੀ ਪੰਥ ਨੂੰ ਔਰ ਪੰਜਾਬ। ਕੋਈ ਦੁਨੀਆ ਦੀ ਤਾਕਤ ਨਹੀਂ ਮਾਨ ਸਾਹਿਬ ਨੂੰ ਹਰਾ ਸਕਦੀ, ਪਰ ਇਹ ਕਿਤੇ ਕੋਈ ਸਮਝੌਤਾ ਸਮਝੂਤਾ ਨਾ ਕਰ ਜਾਣ, ਉਹੀ ਇੱਕ ਖਤਰਾ, ਬਾਕੀ ਕੋਈ ਨਹੀਂ। ਬੰਦੀ ਸਿੰਘਾਂ ਦੀ ਗੱਲ ਕਰੇ, Bhai Jagtar Singh Hawara ਦਾ ਨਾਂ ਹੀ ਲੈ ਦੇਵੇ ਯਾਰ, ਛੱਡ ਦਾਂਗੇ ਸਾਰਾ ਕੁਝ। ਉਹਨੂੰ ਕਹੋ ਉਹ ਇਹ ਦੱਸੇ ਵੀ ਇੰਦਰਾ ਗਾਂਧੀ ਨੇ ਜਦ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹ ਠੀਕ ਤੀ ਕਿ ਗਲਤ ਸੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਪੱਗੂ ਵਾਲਾ। ਸਾਡੇ ਨਾਲ ਬੇਬਾਕੀ ਨਾਲ ਬੋਲਣ ਵਾਲੇ ਪ੍ਰਵਿੰਦਰ ਸਿੰਘ ਤਲਵਾੜਾ ਜੀ ਸਾਡੇ ਨਾਲ ਮੌਜੂਦ ਨੇ, ਕਰ ਲੈਣੇ ਗੱਲ। ਤਲਵਾੜਾ ਸਾਹਿਬ, ਅੱਜ ਮਾਨ ਸਾਹਿਬ ਦੀ ਪਿੱਠ ਤੇ ਆ ਕੇ ਖੜੇ ਹੋ, ਕੀ ਲੱਗਦਾ ਲੋਕਾਂ ਦਾ ਇਕੱਠ?
ਅੱਜ ਨਹੀਂ ਜੀ ਖੜੇ, 1983 ਦੇ ਖੜੇ ਆ ਪੰਥ ਦੇ ਨਾਲ ਔਰ ਪੰਜਾਬ ਦੇ ਨਾਲ। ਜਿਹਨੇ ਜਿਹਨੇ ਵੀ ਪੰਥ ਲਈ ਪੰਜਾਬ ਲਈ ਸੰਘਰਸ਼ ਕੀਤਾ, ਸੰਤਾਂ ਨੇ ਕਰਿਆ, ਉਹਨਾਂ ਨਾਲ ਖੜੇ। ਸੰਤਾਂ ਤੋਂ ਬਾਅਦ ਹਥਿਆਰਬੰਦ ਸੰਘਰਸ਼ ਹੋਇਆ, ਉਹਦੇ 'ਚ ਖੜੇ ਡਟ ਕੇ, ਮਾਨ ਸਾਹਿਬ ਨਾਲ ਖੜੇ, ਦੀਪ ਸਿੱਧੂ ਨਾਲ ਖੜੇ, ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨਾਲ ਖੜੇ, ਹਮੇਸ਼ਾ ਪੰਜਾਬ ਔਰ ਪੰਥ ਨਾਲ ਖੜੇ ਆ। ਕੋਈ ਸ਼ਰਤ ਨਹੀਂ, ਕੋਈ ਉਹ ਨਹੀਂ ਹੈ ਰੱਖੀ ਕਦੇ ਪੰਥ ਦੇ।
ਤੁਸੀਂ ਨਿੱਜ ਸਵਾਰਥ ਲੜਦੇ ਹੋ, ਦੀਪ ਸਿੱਧੂ ਦੀ ਸਟੇਜਾਂ ਤੇ ਅੱਜ ਕਿਤੇ ਨਾ ਕਿਤੇ ਘਾਟ ਨਜ਼ਰ ਆਉਂਦੀ ਹੈ ਬਾਈ ਦੀਪ ਸਿੱਧੂ ਦੀ।
ਬਿਲਕੁਲ ਜੀ, ਇਹ 25 ਸਾਲ ਹਲੇ ਹੋਰ ਆਉਂਦੀ ਰਹੂਗੀ। ਜਿੰਨਾ ਚਿਰ ਖਾਲਸਾ ਰਾਜ ਨਹੀਂ ਬਣ ਜਾਂਦਾ, ਓਨਾ ਚਿਰ ਦੀਪ ਸਿੱਧੂ ਦੀ ਘਾਟ ਰੜਕਦੀ ਰਹੂਗੀ ਪੰਥ ਨੂੰ ਔਰ ਪੰਜਾਬ ਨੂੰ।
ਤਲਵਾੜਾ ਜੀ, ਅੱਜ ਦਾ ਇਕੱਠ ਕੀ ਦਰਸਾ ਰਿਹਾ, ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਜਿਹੜਾ ਅੱਜ ਦਾ ਇਕੱਠ ਆ, ਬਹੁਤ ਵੱਡਾ ਇਕੱਠ ਹੈ, ਪੰਥਕ ਇਕੱਠ ਹੈ, ਪਰ ਅਵੇਸਲੇ ਹੋਣ ਦੀ ਲੋੜ ਨਹੀਂ ਹੈਗੀ, ਓਵਰ ਕੌਨਫੀਡੈਂਸ ਹੋਣ ਦੀ ਲੋੜ ਨਹੀਂ। 15 ਦਿਨ ਰਹਿ ਗਏ, ਕਿਉਂਕਿ ਸਟੇਟ ਔਰ ਡੀਪ ਸਟੇਟ ਨੇ ਬਹੁਤ ਚਾਲਾਂ ਚੱਲਣੀਆਂ ਨੇ। ਮੇਰੇ ਕੋਲ ਪੱਕੀ ਇੰਫਰਮੇਸ਼ਨ ਹੈ ਕਿ ਖੈਰੇ ਦਾ ਮੀਤ ਹੇਰ ਦਾ ਸਮਝੌਤਾ ਕਰਾਇਆ ਜਾ ਰਿਹਾ ਕਿ ਦੋਏ ਜਾਏਂਗੇ ਉਹ ਨਹੀਂ ਕੋਈ ਸਮਝੌਤਾ ਕਰ ਲਓ। ਇਸ ਲਈ ਆਪਣੇ ਵਰਕਰਾਂ ਨੂੰ, ਪੰਥਕ ਵਰਕਰਾਂ ਨੂੰ, ਆਪਣੇ ਕੋਲ ਸੋਰਸ ਵੀ ਓਨੇ ਹੈ ਨਹੀਂ ਨਾ, ਬਹੁਤ ਸਤਰਕ ਰਹਿਣ ਦੀ ਲੋੜ ਹੈ। ਮਾਨ ਸਾਹਿਬ ਦੀ ਜਿੱਤ ਨਿਸ਼ਚਿਤ ਹੈ, ਕੋਈ ਦੁਨੀਆ ਦੀ ਤਾਕਤ ਨਹੀਂ ਮਾਨ ਸਾਹਿਬ ਨੂੰ ਹਰਾ ਸਕਦੀ, ਪਰ ਇਹ ਕਿਤੇ ਕੋਈ ਸਮਝੌਤਾ ਸਮਝੂਤਾ ਨਾ ਕਰ ਜਾਣ, ਉਹੀ ਇੱਕ ਖਤਰਾ, ਬਾਕੀ ਕੋਈ ਨਹੀਂ।
ਕੀ ਲੱਗਦਾ ਖੈਰੇ ਬਾਰੇ ਤੁਸੀਂ ਕਿੰਨਾ ਕੁ ਜਾਣਦੇ ਹੋ? ਖੈਰਾ ਬੇਬਾਕੀ ਨਾਲ ਬੋਲਦਾ, ਉਹ ਕਹਿੰਦਾ ਮੈਂ ਗੱਲ ਕਰਦਾ ਸਿੱਖ ਮੁੱਦਿਆਂ ਦੇ, ਕੀ ਲੱਗਦਾ ਪਾਰਲੀਮੈਂਟ 'ਚ ਬੋਲ ਸਕਣਗੇ ਮਾਨ ਸਾਹਿਬ?
ਖੈਰਾ ਯਾਰ ਕਿਹੜੇ ਬਾਗ ਦੀ ਮੂਲੀ ਹੈ, ਉਹਦਾ ਇੰਡੀਅਨ ਸਟੇਟ ਦਾ ਹੱਥ ਠੋਕਾ ਹੈ।
ਗਾਂਧੀ ਪਰਿਵਾਰ ਦਾ ਦੱਲਾ ਹੈ, ਜਿਵੇਂ ਉਹ ਨਚਾਊਗੀ ਸੋਨੀਆ ਗਾਂਧੀ ਆ, ਰਾਹੁਲ ਨੱਚੀ ਜਾਊਗਾ। ਪੰਥ ਦੀ ਗੱਲ ਤਾਂ ਇਹ ਲੋਕ ਜਦ ਕਰਦੇ ਨੇ ਜਦ ਇਹਨਾਂ ਨੂੰ ਉਹ ਪਾਰਟੀਆਂ ਚੋਂ ਕੱਢ ਦਿੰਦੇ ਨੇ। ਹੁਣ ਕਰੇ ਪੰਥ ਦੀ ਗੱਲ ਜੇ ਖਹਿਰੇ 'ਚ ਜਾਨ ਹੈ, ਹੁਣ ਕਰੇ ਬੰਦੀ ਸਿੰਘਾਂ ਦੀ ਗੱਲ ਕਰੇ, ਭਾਈ ਜਗਤਾਰ ਸਿੰਘ ਹਵਾਰੇ ਦਾ ਨਾਂ ਹੀ ਲੈ ਦੇਵੇ ਯਾਰ, ਛੱਡ ਦਾਂਗੇ ਸਾਰਾ ਕੁਝ। ਉਹਨੂੰ ਕਹੋ ਵੀ ਉਹ ਕਹੇ ਵੀ ਹਾਂ ਭਾਈ ਜਗਤਾਰ ਸਿੰਘ ਹਵਾਰੇ ਉਹਨਾਂ ਨੇ ਜੋ ਕਰਿਆ ਠੀਕ ਕਰਿਆ। ਉਹ ਇਹ ਦੱਸੇ ਵੀ ਇੰਦਰਾ ਗਾਂਧੀ ਨੇ ਜਦ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹ ਠੀਕ ਤੀ ਕਿ ਗਲਤ ਤੀ, ਉਹ ਦੱਸੇ। ਇਸ ਕਰਕੇ ਇਹਨਾਂ ਨੂੰ ਤਾਂ ਜਦ ਕੱਢ ਦਿੰਦੇ ਨੇ, ਇਹ ਜਦ ਮਾੜਾ ਮੋਟਾ ਬੋਲਦੇ ਬੂਲਦੇ ਨੇ, ਖੈਰੇ ਖੂਰਿਆਂ ਦੀਆਂ ਲੱਤਾਂ 'ਚ ਜਾਨ ਨਹੀਂ, ਉਹ ਤਾਂ ਉਹੀ ਹੈ ਚਫੇਰ ਗੜੀ ਆ, ਕਦੇ ਕਿਧਰੇ ਕਦੇ ਕਿਧਰੇ।
ਮੀਤ ਹੇਅਰ ਨੂੰ ਜ਼ੋਰ ਲੱਗਿਆ ਪਿਆ ਪਾਰਟੀ ਦਾ, ਜਿਵੇਂ ਤੁਸੀਂ ਕਿਹਾ ਵੀ ਕਿਤੇ ਨਾ ਕਿਤੇ ਸਿਮਰਨਜੀਤ ਮਾਨ ਨੂੰ ਹਰਾਉਣ ਵਾਸਤੇ ਖਹਿਰੇ ਨੂੰ ਖੜਾ ਕਰਿਆ, ਮੀਤ ਹੇਅਰ ਨੂੰ ਕਿਤੇ ਜਿਤਾਇਆ ਨਾ ਜਾਵੇ।
ਇਹ ਸਾਰੇ ਡੀਪ ਸਟੇਟ ਨੇ ਖੜੇ ਕਰੇ ਨੇ ਜੀ। ਅਮਿਤ ਸ਼ਾਹ ਦੇ ਘਰ ਮੀਟਿੰਗ ਹੋਈ ਹੈ, ਸਾਰੇ ਉੱਥੇ ਇਕੱਠੇ ਸੀ ਜਿੰਨੇ ਕੈਂਡੀਡੇਟ ਨੇ, ਉਹਨਾਂ ਨੇ ਇਹਨਾਂ ਨੂੰ ਚਾਰ ਪੈਸੇ ਦਿੱਤੇ ਨੇ। ਖੈਰਾ ਇੱਕ ਬਹੁਤ ਗੱਲ ਕਹਿੰਦਾ ਯਾਰ, ਉਹਨੂੰ ਤੁਸੀਂ ਪੱਤਰਕਾਰ ਪੁੱਛਦੇ ਨਹੀਂ। ਉਹ ਹਰੇਕ ਥਾਂ ਕਹਿੰਦਾ ਮੇਰੇ ਤੇ 11 ਪਰਚੇ ਹੋਏ ਨੇ, ਇੱਕ ਵੀ ਪਰਚਾ ਤਾਂ ਦਿਖਾਵੇ ਜਿਹੜਾ ਪੰਜਾਬ ਲਈ ਔਰ ਪੰਥ ਲਈ ਹੋਇਆ। ਇੱਕ ਤਾਂ ਬਾਹਰੋਂ ਪਤੰਦਰ ਪੈਸੇ ਪੂਸੇ ਇਕੱਠੇ ਕਰ ਲਿਆ ਆ ਗਰਮ ਗਰਮ ਗੱਲਾਂ ਕਰਕੇ, ਉਹ ਪਰਚੇ ਨੇ, ਇੱਕ ਨਸ਼ੇ ਦੇ ਪਰਚੇ ਨੇ। ਪੰਜਾਬ ਲਈ ਪੰਥ ਲਈ ਦਿਖਾਓ ਕੋਈ ਪਰਚਾ ਹੋਇਆ। ਸਿਮਰਨਜੀਤ ਸਿੰਘ ਮਾਨ ਤੇ 93 ਹੋਏ ਨੇ, ਸਾਡੇ ਸਾਰਿਆਂ ਤੇ ਹੋਏ ਨੇ ਇੰਨੇ ਇੰਨੇ ਤਾਂ ਉਹਦਾ ਉਹੀ ਪਰਚੇ ਪਰਚੇ ਕਰੀ ਜਾਂਦਾ। ਹੁਣ ਤਾਂ ਨਾਲੇ ਸਮਝੌਤਾ ਕਰਕੇ ਖੜਾਇਆ ਉਹ, ਆਹ ਦੇਖ ਲਿਓ ਕੇਸ ਉਹਦਾ ਵਾਪਸ ਹੋ ਜਾਊਗਾ। ਇਹ ਸਭ ਇੰਡੀਅਨ ਸਟੇਟ ਦੇ ਹੱਥ ਠੋਕੇ ਨੇ, ਇਹ ਤਾਂ ਬਸ ਉਹੀ ਡਰਾਮਾ ਕਰਦੇ ਨੇ।
ਕੀ ਲੱਗਦਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੇ ਹਮਾਇਤ ਦੇ ਵਿੱਚ ਸਿਮਰਨਜੀਤ ਮਾਨ ਨੇ ਕਾਗਜ਼ ਵਾਪਸ ਲਏ ਨੇ, ਅਕਾਲੀ ਦਲ ਕਿਤੇ ਨਾ ਕਿਤੇ ਵੱਡੀ ਗਲਤੀ ਨਹੀਂ ਕਰ ਗਿਆ?
ਦੇਖੋ ਇਹ ਚੋਣਾਂ ਨੇ ਜੀ, ਚੋਣਾਂ 'ਚ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਹਨਾ। ਜੇ ਆਪਾਂ ਅੱਜ ਕਹਾਂਗੇ ਤੂੰ ਵੀ ਬਿਠਾ ਲਾ, ਤੂੰ ਵੀ ਬਿਠਾ ਲਾ, ਅਗਲਾ ਕਹੂ ਡਰ ਗਏ। ਚੋਣਾਂ ਨੇ, ਲੜਨ ਦੋ ਜਿਹਨੇ ਲੜਨਾ, ਫੈਸਲਾ ਸੰਗਤ ਨੇ ਕਰਨਾ ਹੁੰਦਾ।
ਕੀ ਲੱਗਦਾ ਸੰਗਰੂਰ, ਬਠਿੰਡਾ, ਭਾਈ ਸਰਬਜੀਤ ਸਿੰਘ ਵਾਲੀ ਫਰੀਦਕੋਟ ਤੇ ਖਡੂਰ ਸਾਹਿਬ, ਕੀ ਲੱਗਦਾ ਸਿੱਖ ਪੰਥ ਦੀ ਝੋਲੀ 'ਚ ਪਾ ਦੂਗਾ?
ਦੇਖੋ ਰਿਜ਼ਲਟ ਤੋਂ ਪਹਿਲਾਂ ਆਪਾਂ ਕੀ ਕਹਿ ਸਕਦੇ ਹਾਂ, ਫਿਰ ਤਾਂ ਆਪਾਂ ਭਗਵੰਤ ਮਾਨ ਹੁਣੀ ਹੋ ਗਏ, ਉਹ ਵੀ 13-0 ਕਹਿੰਦਾ। ਇਹ ਤਾਂ ਫੈਸਲਾ 1 ਤਰੀਕ ਨੂੰ ਹੋਊਗਾ, 4 ਨੂੰ ਰਿਜ਼ਲਟ ਤੇ ਤੁਹਾਨੂੰ ਵੀ ਪਤਾ ਲੱਗ ਜੂ, ਮੈਨੂੰ ਵੀ ਲੱਗ ਜੂ। ਅੱਜ ਮੈਂ ਉਰੇ ਬੋਲ ਜਾਂ ਯਾਰ, 5 ਨੂੰ ਫੇਰ ਘੇਰ ਲੈਂਗੇ ਉਹ ਵੀ ਤੂੰ ਤਾਂ ਐਂ ਕਹਿੰਦਾ ਸੀ। ਉਹ ਫੈਸਲਾ ਪੰਥ ਨੇ ਕਰਨਾ। ਜਿਹੜੀ ਜਿੱਤ ਹਾਰ ਹੈ ਇਹ ਗੁਰੂ ਸਾਹਿਬ ਨੇ ਬਖਸ਼ਣੀ ਹੁੰਦੀ ਹੈ। ਇਸ ਵਾਸਤੇ ਆਪਾਂ ਤਾਂ ਪ੍ਰਚਾਰ ਕਰ ਸਕਦੇ ਹਾਂ, ਲੋਕਾਂ ਨੂੰ ਕਹਿ ਸਕਦੇ ਹਾਂ ਕਿ ਸਾਡੀ ਕੌਮ ਦਾ ਜਰਨੈਲ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਕਿਸੇ ਕੀਮਤ ਤੇ ਹਾਰਨਾ ਨਹੀਂ ਚਾਹੀਦਾ।
ਤੁਸੀਂ ਸੰਗਰੂਰ ਤੇ ਜਿਹੜੇ 4 ਸੀਟਾਂ ਦਾ ਮੈਂ ਨਾਂ ਲਿਆ, ਲੋਕਾਂ ਨੂੰ ਕੀ ਅਪੀਲ ਕਰੋ?
ਲੋਕਾਂ ਨੂੰ 4 ਦੀ ਕਾਹਤੇ ਕਰਨੀ ਹੈ ਜੀ, 13 ਦੀ ਉਹ ਕਰੋ ਸਾਰੀ ਜਗ੍ਹਾ। ਫਿਰ ਇਹਦਾ ਮਤਲਬ ਜਿਹੜੇ 9 ਹੋਰ ਖੜੇ ਨੇ ਉਹ ਆਪਾਂ ਉਹੀ ਖੜਾਏ ਨੇ।
ਪੰਥ ਨੂੰ 89 ਵਾਂਗ ਫੈਸਲਾ ਕਰਨਾ ਪੈਣਾ ਹੈ। ਜਿਹੜੇ ਜਿਹੜੇ ਬੰਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਖੜੇ ਨੇ, ਉਹਨਾਂ ਸਾਰਿਆਂ ਨੂੰ ਵੋਟਾਂ ਪਾਉਣੀਆਂ ਪੈਣੀਆਂ ਨੇ, ਤਾਂ ਇੰਟਰਨੈਸ਼ਨਲ ਤੌਰ ਤੇ ਜਿਹੜੀ ਆਪਣੀ ਚੜ੍ਹਤ ਬਣੀ ਹੈ, ਜਿਹੜਾ ਆਪਣਾ ਦਬਦਬਾ ਬਣਿਆ, ਉਹ ਪਰਸੈਂਟੇਜ ਵੀ ਤਾਂ ਯਾਰ ਦੇਖਦੇ ਨੇ। ਬਾਹਰਲੇ ਮੁਲਕਾਂ 'ਚ ਰੈਫਰੈਂਡਮ ਨੇ ਧੱਕ ਪਾਈ ਪਈ ਹੈ, ਇਹਨਾਂ ਦੀਆਂ ਚੀਕਾਂ ਕਢਾਈਆਂ ਪਈਆਂ ਨੇ। ਇਹ ਬਾਹਰਲੇ ਮੁਲਕਾਂ 'ਚ ਜਾ ਕੇ ਕਹਿੰਦੇ ਨੇ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਨਹੀਂ। ਐਤਕੀ ਸਾਰੀਆਂ ਸੀਟਾਂ ਤੇ ਪੰਥਕ ਬੰਦਿਆਂ ਨੂੰ, ਪੰਜਾਬੀਆਂ ਨੂੰ ਵੋਟਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿੰਨੇ ਵੀ ਕੈਂਡੀਡੇਟ ਖੜੇ ਕਰੇ ਨੇ, ਉਹਨਾਂ ਨੂੰ ਪਾਉਣੀਆਂ ਚਾਹੀਦੀਆਂ ਨੇ।
ਸਾਰਿਆਂ ਨੂੰ ਵੋਟਾਂ ਪਾ ਕੇ ਹੀ ਪਾਰਲੀਮੈਂਟ ਦੇ ਵਿੱਚ ਭੇਜੋਗੇ, ਪਰਸੈਂਟੇਜ ਕਿਤੇ ਨਾ ਕਿਤੇ ਜ਼ਰੂਰ ਕੰਮ ਕਰਦੀ ਆ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਮਸਤੂਆਣਾ ਸਾਹਿਬ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।